ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਨਹੀਂ, ਪਾਕਿਸਤਾਨ ਤੇਰੀ ਖੈਰ ਨਹੀਂ। ਭਾਰਤੀ ਸੈਨਾ ਜਿੰਦਾਬਾਦ! ਭਾਰਤੀ ਸੈਨਾ ਜਿੰਦਾਬਾਦ! ਹਿੰਦੁਸਤਾਨ ਜਿੰਦਾਬਾਦ! ਹਿੰਦੁਸਤਾਨ ਜਿੰਦਾਬਾਦ! ਹਿੰਦੁਸਤਾਨ ਜਿੰਦਾਬਾਦ!
ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ!
ਮੁਰਦਾਬਾਦ! ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ!
ਨਮਸਕਾਰ, ਤੁਸੀਂ ਦੇਖ ਰਹੇ ਹੋ RK India news 24। ਮੈਂ ਹਾਂ ਰੋਸ਼ਨ ਕਲੋਤਰਾ। ਤੁਸੀਂ ਦੇਖ ਸਕਦੇ ਹੋ, ਥੋੜੇ ਦਿਨ ਹੋ ਗਿਆ ਪਹਿਲਗਾਮ ਦੇ ਵਿੱਚ ਹਮਲਾ ਹੋਇਆ ਸੀ, ਜਿਸ ਦੇ ਵਿੱਚ ਬੇਕਸੂਰ ਲੋਕੀ ਮਾਰੇ ਗਏ ਆ। ਉਸੇ ਵਿਰੋਧ ਦੇ ਵਿੱਚ ਭਾਰਤ ਦੇ ਵਿੱਚ ਥਾਂ ਥਾਂ ਤੇ ਰੈਲੀਆਂ ਕੀਤੀਆਂ ਜਾ ਰਹੀਆਂ, ਪਾਕਿਸਤਾਨ ਮੁਰਦਾਬਾਦ ਦੇ ਨਾਅਰੇ ਲਗਾਏ ਜਾ ਰਹੇ ਨੇ। ਅੱਜ ਢਿੰਡਾ ਦੇ ਵਿੱਚ, ਜੋ ਬਿਲਕੁਲ ਬਾਰਡਰ ਦੇ ਕਿਨਾਰੇ ਪਿੰਡ ਢਿੰਡਾ ਪੈਂਦਾ ਹੈ, ਉਸ ਦੇ ਸਰਪੰਚ ਵੱਲੋਂ ਪਿੰਡ ਦੇ ਵਿੱਚ ਰੈਲੀ ਕੱਢੀ ਗਈ ਹੈ, ਪਿੰਡ ਦੇ ਵਿੱਚ ਨਾਅਰੇਬਾਜ਼ੀ ਕੀਤੀ ਗਈ ਹੈ, ਪਾਕਿਸਤਾਨ ਮੁਰਦਾਬਾਦ ਦੇ ਨਾਅਰੇ ਲਗਾਏ ਗਏ ਨੇ ਔਰ ਪਾਕਿਸਤਾਨ ਦਾ ਝੰਡਾ ਵੀ ਫੂਕਿਆ ਗਿਆ। ਅਸੀਂ ਸਰਪੰਚ ਸਾਹਿਬ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਅਤੇ ਉੱਥੋਂ ਦੇ ਰਹਿਣ ਦੇ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ ਹੈ। ਬਣੇ ਰਹੋ ਸਾਡੇ ਚੈਨਲ RK India news 24 ਨਾਲ। ਮੈਂ ਰੋਸ਼ਨ ਕਲੋਤਰਾ, ਕੈਮਰਾਮੈਨ ਮਨੀਸ਼ ਦੇ ਨਾਲ।
ਜੀ, ਮੈਂ ਸਰਪੰਚ ਗ੍ਰਾਮ ਪੰਚਾਇਤ ਢਿੰਡਾ ਤੋਂ। ਮੈਂ RK India news channel ਦਾ ਸਵਾਗਤ ਕਰਦਾ ਕਿ ਜਿਹੜਾ ਸਾਡੀ ਪੰਚਾਇਤ ਵਿੱਚ ਆ ਕੇ ਸਾਡੇ ਲੋਕਾਂ ਦੀ ਆਵਾਜ਼ ਨੂੰ ਕਵਰ ਕਰਨ ਲਈ ਇੱਥੇ ਆਇਆ। ਅਸੀਂ ਗੱਲ ਕਰਾਂਗੇ ਪਾਕਿਸਤਾਨ ਦੇ ਮੁੱਦੇ ਤੇ। ਪਾਕਿਸਤਾਨ ਇੱਕ ਇਹੋ ਜਿਹਾ ਦੇਸ਼ ਹੈ ਜਿਹੜਾ ਕਿ ਭੀਖ ਦੇ ਕਟੋਰੇ ਦੇ ਦੀ ਨੀਂਹ ਖੜੀ ਹੈ ਔਰ ਦੁਨੀਆ ਦੀ ਪੰਜਵੀਂ ਅਰਥ ਵਿਵਸਥਾ ਨੂੰ ਇਹ ਕਤਲੇਆਮ, ਉਸ ਦੇਸ਼ ਦੇ ਵਿੱਚ ਕਤਲੇਆਮ ਕਰ ਰਿਹਾ ਜੀ। ਤੇ ਅਸੀਂ ਇਹੀ ਦੁਨੀਆ ਨੂੰ, ਲੋਕਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਹਿੰਦੁਸਤਾਨ ਦਾ ਬੱਚਾ ਬੱਚਾ ਹਿੰਦੁਸਤਾਨ ਦੇ ਨਾਲ ਖੜਾ ਔਰ ਪਾਕਿਸਤਾਨ ਨੂੰ ਇੱਕ ਵਾਰ ਇਹਦੀ ਔਕਾਤ ਦੱਸੀ ਜਾਵੇ। ਧੰਨਵਾਦ।
ਸਰ, ਅੱਜ ਤੁਸੀਂ ਰੋਸ ਪ੍ਰਦਰਸ਼ਨ ਕੀਤਾ ਹੈ, ਪਾਕਿਸਤਾਨ ਦਾ ਜੋ ਝੰਡਾ ਹੈ ਜਲਾਇਆ ਗਿਆ, ਇਸ ਕੀ ਕਹਿਣਾ ਚਾਹੋਗੇ ਸਰ?
ਦੇਖੋ ਜੀ, ਪਹਿਲਾਂ ਮੈਂ ਆਪਣੀ ਪਹਿਚਾਣ ਦੱਸਦਾ। ਮੇਰਾ ਨਾਮ ਫੱਕਰ ਸਿੰਘ ਹੈ, ਰਿਟਾਇਰਡ ਹੈਡਮਾਸਟਰ, ਪਿੰਡ ਢਿੰਡਾ ਤੇ ਪਿੰਡ ਭੋਪਾਲਪੁਰ ਦੇ ਨਿਵਾਸੀ। ਇੱਥੇ ਅੱਜ ਪਹਿਲਗਾਮ ਵਿੱਚ ਜਿਹੜੀ ਘਟਨਾ ਹੋਈ ਹੈ ਨਾ, ਅੱਤਵਾਦੀਆਂ ਨੇ ਜਿਹੜੀ ਘਟਨਾ ਕੀਤੀ ਹੈ, ਹਿੰਦੂਆਂ ਨੂੰ ਮਾਰਿਆ ਹੈ, ਉਹਦੇ ਰੋਸ ਦੇ ਵਿੱਚ, ਉਹਦੇ ਗੁੱਸੇ ਦੇ ਵਿੱਚ ਅੱਜ ਲੋਕ ਇੱਥੇ ਇਕੱਠੇ ਹੋ ਕੇ ਰੋਸ ਪ੍ਰਗਟ ਕਰ ਰਹੇ ਨੇ। ਬੜੀ ਮੰਦਭਾਗੀ ਘਟਨਾ ਹੋਈ ਹੈ। ਦੁਨੀਆ 'ਚ ਬਹੁਤ ਗੁੱਸਾ ਹੈ। ਦੁਨੀਆ ਚਾਹੁੰਦੀ ਹੈ ਕਿ ਹੁਣ ਇਸ ਦਾ ਜਿਹੜਾ ਇਲਾਜ ਪਾਕਿਸਤਾਨ ਦਾ ਉਹ ਪੱਕਾ ਹੋਵੇ, ਕਿਉਂਕਿ 30-35 ਸਾਲ ਤੋਂ ਲਗਭਗ ਇਹ ਟੈਰਰਿਸਟ ਚੱਲ ਰਹੇ ਨੇ ਉਹਦੇ 'ਚ, ਕਸ਼ਮੀਰ ਦੇ ਵਿੱਚ। ਮੁਕਾਬਲੇ ਹੁੰਦੇ ਨੇ, ਕੁਝ ਨਾਗਰਿਕ ਮਰਦੇ ਨੇ, ਕੁਝ ਅੱਤਵਾਦੀ ਮਰਦੇ ਨੇ, ਕੁਝ ਸਾਡੇ ਜਵਾਨ ਮਰਦੇ ਨੇ, ਪਰ ਕੋਈ ਹੱਲ ਨਹੀਂ ਨਿਕਲ ਰਿਹਾ।
ਇਸ ਦਾ ਹੱਲ ਤਾਂ ਹੀ ਨਿਕਲਦਾ ਪੁਰਾਣੀ ਕਹਾਵਤ ਦੇ ਅਨੁਸਾਰ ਕਿ ਚੋਰ ਨੂੰ ਨਹੀਂ ਮਾਰੋ, ਚੋਰ ਦੀ ਮਾਂ ਨੂੰ ਮਾਰੋ। ਜੇ ਤੁਸੀਂ ਚੋਰ ਨੂੰ ਮਾਰੋਗੇ, ਮਾਂ ਹੋਰ ਜੰਮ ਜੰਮ ਕੇ ਇੱਧਰ ਭੇਜਦੀ ਜਾਵੇਗੀ। ਔਰ ਮਾਂ ਕਿਹੜੀ ਹੈ, ਉਹ ਸਾਨੂੰ ਪਤਾ ਹੈ ਸਾਰਿਆਂ ਨੂੰ, ਭਾਰਤ ਨੂੰ ਵੀ ਪਤਾ ਹੈ ਕਿ ਮਾਂ ਜਿਹੜੀ ਹੈ ਉਹ ਪਾਕਿਸਤਾਨ ਹੈ। ਪਾਕਿਸਤਾਨ ਨੇ ਇਹ ਕੰਮ ਨਹੀਂ ਛੱਡਣਾ ਜਦੋਂ ਤੱਕ ਉਹਦੇ ਘਰ ਦੇ ਵਿੱਚ ਘੁਸ ਕੇ ਉਹਨੂੰ ਤਹਿਸ ਨਹਿਸ ਨਾ ਕੀਤਾ ਜਾਵੇ। ਤੋ ਇਹ ਮੌਕਾ ਹੁਣ ਇਹ ਭਾਰਤ ਸਰਕਾਰ ਕੋਲ ਮੌਕਾ ਹੈ ਕਿ ਸਾਰੀ ਜਿਹੜੀ ਜਿੰਨੀ ਵੀ ਬਾਹਰਲੇ ਦੇਸ਼ਾਂ ਦੀ ਸਪੋਰਟ ਆ, ਉਹ ਭਾਰਤ ਨੂੰ ਮਿਲ ਰਹੀ ਹੈ। ਇਸ ਵੇਲੇ ਵੀ ਜੇ ਪਾਕਿਸਤਾਨ ਦੇ ਉੱਤੇ ਅਟੈਕ ਨਾ ਕੀਤਾ ਗਿਆ, ਪਾਕਿਸਤਾਨ ਦਾ ਸੋਲੂਸ਼ਨ ਨਾ ਕੱਢਿਆ ਗਿਆ, ਤੇ ਆਉਣ ਵਾਲੇ ਸਮੇਂ ਵਿੱਚ ਰਾਜਨੀਤੀ ਦੇ ਵਿੱਚ ਵੀ ਬਹੁਤ ਉਥਲ-ਪੁਥਲ ਹੋ ਜਾਏਗਾ। ਇਸ ਕਰਕੇ ਮੇਰਾ ਸਰਕਾਰ ਨੂੰ ਵੀ, ਸਾਡੇ ਪੂਰੇ ਸਮੂਹ ਜਿੰਨੇ ਵੀ ਇਕੱਠੇ ਹੋਏ ਨੇ ਲੋਕ, ਇਹਨਾਂ ਵੱਲੋਂ ਸਰਕਾਰ ਨੂੰ ਪੁਰਜ਼ੋਰ ਅਪੀਲ ਹੈ ਕਿ ਉਹ ਇਸ ਦਾ ਨਿਪਟਾਰਾ ਹੁਣ ਗਾਂਹ ਨਿਕਲ ਕੇ, ਪਿਛਲੇ ਸਾਰੇ ਕੰਮ ਛੱਡ ਕੇ ਗਾਂਹ ਨਿਕਲ ਕੇ ਇਹਦਾ ਨਿਪਟਾਰਾ ਕੀਤਾ ਜਾਵੇ। ਅਸੀਂ ਬਿਲਕੁਲ ਭਾਰਤ ਸਰਕਾਰ ਦੇ ਨਾਲ ਹਾਂ, ਹਰ ਸਟੈਪ ਦੇ ਵਿੱਚ ਨਾਲ ਹਾਂ, ਆਰਮੀ ਦੇ ਨਾਲ ਹਾਂ। ਸਾਡਾ ਪਿੰਡ ਜਿਹੜਾ ਹੈ, ਸਾਹਮਣੇ ਪਾਕਿਸਤਾਨ ਹੈ, ਜ਼ੀਰੋ ਲਾਈਨ ਤੇ ਖੜ੍ਹੇ ਹਾਂ ਅਸੀਂ, ਬਿਲਕੁਲ ਸਾਹਮਣੇ ਤਾਰਬੰਦੀ ਦਿਖਾਈ ਦੇ ਰਹੀ ਹੈ। ਅਸੀਂ ਸਾਡੇ ਬਜ਼ੁਰਗਾਂ ਨੂੰ ਤੇ ਬੱਚਿਆਂ ਨੂੰ ਪਿੱਛੇ ਭੇਜ ਕੇ ਲੜਾਈ ਦੇ ਵਿੱਚ ਇੱਥੇ ਹੀ ਰਹਿੰਦੇ ਹਮੇਸ਼ਾ। 71 ਦੀ ਲੜਾਈ ਵਿੱਚ ਹੋਏ, ਚਾਹੇ ਕਾਰਗਿਲ ਦੇ ਯੁੱਧ ਦੇ ਵਿੱਚ ਹੋਵੇ, ਅਸੀਂ ਆਰਮੀ ਦੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਉਹਨਾਂ ਨੂੰ ਰਸਤੇ ਦੱਸਣੇ, ਉਹਨਾਂ ਨੂੰ ਪਾਣੀ ਪਿਲਾਉਣਾ, ਇਹ ਸਾਡੇ ਲੋਕਾਂ ਦਾ ਜਿਹੜਾ ਆ ਉਹ ਫਰਜ਼ ਬਣਦਾ ਤੇ ਕਰਦੇ ਹਾਂ ਅਸੀਂ। ਧੰਨਵਾਦ।